ਡਾਗ ਮਰਾਵਾ 12 ਵਜੇ ਹਜੇ ਵੇਲੇ ਤਾਂ ਮੈਨੂੰ ਲਾ ਲਾ ਉਹ ਕੱਖਾਂ ਚ ਆਈ ਆ ਨਜਲ ਲੜ ਛੱਡਨੀ ਬ੍ਰਿੰਦਰ ਬਣੇ ਨਜਰ ਰਾਮ ਨਾਲ ਐ ਗੁੜ ਹੈ ਗੁੜ ਹੈ ਟਲੀਆਂ ਦੀ ਚੌਥਾ ਥਾ ਵੰਡ ਦੇ ਫਰਦੀਆਂ ਆ ਕਿਹਦਾ ਹੀ ਆਂਦਾ ਪੁਰਜਾ ਹੋਏ ਕੋਸ ਕੋ ਦੀ ਕੋਇ ਨੂੰ ਤਾਂ ਚਾਹਤੇ ਦਾ ਪੁਰਜਾ ਕਿ ਮੇਰ ਰੋਲੀ ਆ ਓ ਮੇਰੇ ਸਾਵੇ ਨੇ ਕੋਜ ਵਰਗੀ ਦੀ ਨਹੀਂ ਦੇਖਲਾ ਸੱਸਰੀ ਕਰ ਜਾਚੀ ਫੋ ਠੀਕ ਐ ਆਹੋ ਮੈਂ ਤਾਂ ਠੀਕ ਆ ਕਿੱਧਰ ਜਾਂਦੀ ਸੀ ਓ ਖੇਤ ਚ ਚਾਹ ਦੇਣ ਚੱਲੀ ਆ ਤੇਰਾ ਚਾਚਾ ਸਵੇਰ ਦਾ ਭੁੱਖਾ ਪਾਣਾ ਲੱਗਿਆ ਹੋਇਆ ਹੁਣ ਘਰੋਂ ਚਾਹ ਜਾਣ ਲੱਗੀ ਅੱਗੇ ਤਾਂ ਮੇਰਾ ਸੜਾ ਕੇ ਬਣਾ ਲੈ ਚਾਹ ਬੁੱਟੇ ਬਣਾ ਲੈ ਚਾਹ ਮੈਂ ਕਾਣੂ ਬੁੱਟੇ ਬਾਲਣ ਕਿੱਲਾ ਹੋਇਆ ਪਿਆ ਮੀ ਤਾਂ ਇੰਨਾ ਪਹਿਲਿਆ ਕਾਣੂ ਹੋ ਗਿਆ ਬਾਲਣ ਕਿੱਲਾ ਚਵਰੀਕੀਆਂ ਕਰਦਾ ਉਹ ਬਹੁਤ ਵਹਿਵਤੀ ਆ ਜਾਚੀ ਬੇ ਤੂੰ ਕਿੱਥੇ ਚੱਲਿਆ ਨਾਲੇ ਮੈਂ ਤਾਂ ਜਤੀ ਜਾਖੜ ਜਾਣਾ ਟਾਇਲਾਂ ਦੇਖਣਾ ਗੁਸ ਰਖਾਨੇ ਦੇ ਟਾਇਲਾ ਲਵਾਉਣੀਆਂ ਨੇ ਗੋਲੋ ਕਹਿੰਦੀ ਫਫਾਰਾ ਵੀ ਲਵਾਉਣਾ ਮਾਹ ਲਵਾ ਲਓ ਭਾਈ ਹੈਗੇ ਨੇ ਪੈਸੇ ਲਵਾ ਲਓ ਕਮਾਉਣਾ ਮੈਂ ਆ ਲੈ ਗਿਆ 30000 ਦਾ ਮੋਟਰਸਾਈਕਲ ਆ ਤਾਂ ਪਤਾ ਹੀ ਆ ਕਿੱਦਾਂ ਆ ਹਾਂ ਮਾੜਿਆ ਸੀ ਕਿਸੇ ਤੋਂ ਆ ਦੇਖ ਲੈ ਸੈਲਫ ਸਟਾਰਟ ਆ ਛੱਡੇ ਹੋਣਾ ਚਾਹੀ ਤੈਨੂੰ ਬਸ ਠੀਕ ਆ ਮੈਂ ਪਹਿਲਾਂ ਹੀ ਲੇਟ ਹੋ ਰਹੀ ਆ ਹਾਂ ਓ ਮੈਂ ਪਹਿਲਾਂ ਹੀ ਲੇਟ ਹੋ ਰਹੀ ਆ ਤੂੰ ਜਾ ਆਪਣਾ ਲੇਟ ਫਿਰ ਛੱਡੇ ਹੋਣਾ ਮੈਂ ਕਾਹ ਨੂੰ ਐਵੇਂ ਪਿੰਡ ਚ ਗੱਲਾਂ ਖਰਾਉਣੀਆਂ ਕਿਹਦਾ ਕਿਸੇ ਦਾ ਮੂੰਹ ਫਾੜ ਲਾਂਗੇ ਅਸੀਂ ਹੈਂ ਕਹ ਦੇਣਾ ਲੈ ਫਲਾਣੇ ਦੀ ਨੂੰਹ ਆ ਸ੍ਰੀ ਨਾਲੀ ਧੱਕੇ ਖਾਂਦੇ ਫਿਰੀ ਜਾਂਦੀ ਆ ਲੋਕਾਂ ਦਾ ਮੂੰਹ ਫੜ ਲਾਂਗੇ ਆਪਾਂ ਨਾ ਮੈਂ ਮਾੜਾ ਕੈਰੈਕਟਰ ਲੈ ਸਮੈ ਤੈਨੂੰ ਮੈਂ ਕਹਾਂ ਬਤੇ ਕੱਲਾ ਤਾਂ ਹੀ ਨੇ ਚਾਚੀ ਸੋਡੀਆਂ ਬੈ ਜਾ ਕਿ ਕਿਹੜਾ ਥੋੜੇ ਕਰਿਆਣੀ ਕੰਮ ਆਏ ਕਿਵੇਂ ਗੱਲਾਂ ਬਣਾ ਲੈਣ ਕਿ ਲੱਤ ਨਹੀਂ ਕੁੱਟ ਤੂੰ ਰੁਪਏ ਆਏ ਹੋਏ ਨੇ ਬੈ ਜਾ ਬੈ ਜਾ ਭਈਆ ਲੱਤ ਤੋੜ ਦਾਂਗੇ ਚਾਚੀ ਹੁਣ ਤਾਂ ਪੈਸਾ ਇੱਥੇ 80 ਆਇਆ ਹੋਇਆ 30 ਦਾ ਮੋਟਰਸ ਤਾਂ ਮੁਝਾ ਕੀ ਖਾਲ ਘਰਾਂ ਦਾ ਵਿਚਾਰਾ ਕੱਲਾ ਹੀ ਕੱਲਾ ਤਾਂ ਲੱਗੂ ਜਦੋਂ ਬੈਬ ਤਾਂ ਕਰਦਾ ਹੈ ਤੂੰ ਤਾਂ ਨਹੀਂ ਰਿਹਾ ਹੁਣ ਉਹਨੂੰ ਤਾਂ ਕਰਨ ਨਹੀਂ ਪੈਣਾ ਵਿਚਾਰੇ ਨੂੰ ਸਕੂਟਰੀ ਲਾ ਲਾ ਜਾਚੀ ਹੁਣ ਸਕੂਟਰੀ ਸਕੂਟਰੀ ਤੇ ਆਇਆ ਘਰ ਚਾਹ ਦੇਣਾ ਉਹਨੂੰ ਪਥੇਰੇ ਰੁਪਏ ਨੇ ਜੱਟ ਲਵੇ ਸਕੂਟਰੀ ਜੋਗੇ ਪੈਸੇ ਕਿੱਥੇ ਆ ਹਲੇ ਕਿਉਂ ਮਲੰਗੋ ਤੁਸੀਂ ਮੈਂ ਮਲੰਗ ਕਾਣੂ ਆ ਖਰਚਾ ਹੀ ਬਹੁਤ ਆ ਬਚਦਾ ਨਹੀਂ ਕੁਝ ਜਿਹੜੇ 4 ਪੈਸੇ ਸੀ ਉਹ ਤੈਨੂੰ ਦੇ ਤੇ ਮੇਰੇ ਤਾਂ ਗੈਣੇ ਵੀ ਵਿਖ ਗਏ ਕਿਉਂ ਦੇਣਾ ਨਹੀਂ ਦੀ ਫਰਾ ਕਲ ਇੱਤਾ ਸੀ ਆਪਦਾ ਅੱਜ ਕੱਲ ਨੂੰ ਮਰ ਜਾਂਦਾ ਮੈਂ ਲੈ ਲੈ ਜਾਤੀ ਸਕੂਟਰੀ ਤੂੰ ਹੁਣ ਤਾਂ ਗੋਲੂ ਨੂੰ ਵੀ ਪੰਥਰ ਲੈ ਕੇ ਦੇਉ ਮੈਂ ਮੈਂ ਭਗ ਜਾ ਕਰ ਭਾਈ ਆਪਦਾ ਜਿੱਥੇ ਜਾਣਾ ਹੈ ਲੈ ਜਾ ਜੀ ਭਗ ਜਾ ਇੱਥੇ ਅੱਛਾ ਬੁੱਟੇ ਤੂੰ ਵਿਚਾਪੇ ਕੇ ਜਾਈਂ ਨਾ ਨਾ ਚਾਚੀ ਮੈਂ ਨਹੀਂ ਆਉਂਦਾ ਖਬਰਾਂ ਕੀ ਬੋਲੂ ਹੋ ਆਪਦਾ ਲੱਤ ਨਹੀਂ ਦਿੰਦੇ ਹਜੇ ਜੱਟ ਦੀ ਪਹੀ ਚ ਭਗ ਜਾ ਮੈਂ ਕੀ ਬੋਲੇਗਾ ਛਾ ਪਾਣੀ ਦਾ ਕੀ ਹੁੰਦਾ ਨਾ ਨਾ ਚਾਚੀ ਕੀ ਪਤਾ ਆਪਦਾ ਨਾ ਚੱਲ ਠੀਕ ਆ ਜਾ ਹਾਂ ਹੋਂਟਾ ਤੈਨੂੰ ਬੰਨਾਂ ਦਿਆਂਗੇ ਪੈਸੇ ਤਾਂ ਤੂੰ ਖਾ ਗਿਆ ਸਕੂਟਰੀ ਤੂੰ ਤਾਂ ਆਪਣੀ ਗੋਲੂ ਨੂੰ ਚਾਹੇ ਸਕੂਟਰੀ ਦੀ ਥਾਂ ਕਾਰ ਲੈ ਕੇ ਦੇ ਦੇ ਮੇਰੀ ਸਕੂਟਰੀ ਦੇ ਪੈਸੇ ਤਾਂ ਤੂੰ ਖਾ ਗਿਆ ਹੈ ਚੰਬਲ ਆ ਕਿਸੇ ਦਾ ਇਹੋ ਜਿਹਾ ਮੜਾ ਸਿਰੀ ਵੀ ਨਾ ਰੱਬ ਕਿਸੇ ਨੂੰ ਦੇਵੇ ਪੱਠਾ ਬਿਠਾ ਕੇ ਰੱਖਦਾ ਜਿਹੜੇ ਪੈਸੇ ਸੀ ਸਾਰੇ ਖਾ ਗਿਆ ਆਹ ਕੌਣ ਤੀ ਨਹੀਂ ਜੀਰਾਂ ਮੋਰਚਾ ਚੜਕੇ ਆਹ ਬੁੱਟਾ ਤੀ ਹੋਰ ਕੌਣ ਕਿਹੜੇ ਸਕੂਲ ਚ ਪੜਦਾ ਹੂਆ ਹੈ ਕਿਹੜਾ ਪੜਦਾ ਹੈ ਹਾਂ ਕਿਹੜਾ ਫਰਦੇ ਆਜ ਕੱਲ ਆਹੀ ਆਇਸਾ ਵੈਸੀਆ ਕੰਮ ਜਮੀਨੀ ਵੜਦੇ ਜਬ ਆਖੀ ਲਾਤੀ ਜੀਰੀ ਫਿਰਗਲਦੀਪਾ ਲਾਤੀ ਜੀ ਚਾਲ ਵਧੀਆ 부ਜਾ ਮਰ ਗਈ ਹੂੰ ਵਧੀਆ ਵਧੀਆ ਲਾ ਭਾਈ ਉਹ ਗਲਦੀਪਾ ਕਿੱਥੇ ਆ ਜੀ ਤੜਕੇ ਆ ਜਿਓ ਉਹਦਾ ਠੀਕ ਹੋ ਜਾਊਗਾ ਆਏ ਕਰੀ ਕੀੜਿਆਂ ਦੇ ਪਾਉਣ ਦਿੰਨੇ ਕਿ ਚੌਲ ਪਾ ਦੀ ਟੋਬੇ ਚ ਲੱਸੀ ਪਾਦੀਆ ਹੋਰ ਇਹਦਾ ਹੋਈ ਨਾਰਦੀ ਹੋਈ ਝੜ ਜਾਂਦੀ ਐ ਤਾਂ ਕਿਓ ਬੂਟੇ ਕਿਵੇਂ ਆ ਬਾਈ ਠੀਕ ਆ ਤੂੰ ਕਰੇਗਾ ਰਹਿਣ ਲੱਗ ਗਿਆ ਓਏ ਮੈਂ ਰਹਿਣੀ ਆ ਬਾਈ ਘਰੇ ਬਸ ਮੈਨੂੰ ਤਾਂ ਅੱਜ 2 ਦਿਨ ਹੋ ਗਏ ਤਿੰਨ ਦਿਨ ਨਾ ਕੱਜਰਦਾ ਤੂੰ ਇੰਨਾ ਤਾਂ ਦੇਖ ਲੈ ਥੋਡੀ ਜਿਰੀ ਡੁੱਬੀ ਪਈ ਓਥੇ ਕਿਹੜੀ ਤੈਨੂੰ ਪਤਾ ਹੀ ਨਹੀਂ ਓਏ ਨਾ ਨਾ ਮੈਂ ਤਾਂ ਆ ਗਿਆ ਦੀ ਬਈ ਚਾਚੇ ਨਾਲ ਮਾਫਤਾ ਕਰ ਲਾ ਮੇਰਾ ਤਾਂ ਥੋੜਾ ਜਿਹਾ ਉਹਦੇ ਨਾਲ ਵਿਗੜ ਗਈ ਦੀ ਮੜੀ ਜੀ ਮੈਂ ਇਹਨੂੰ ਕਰ ਲੈਣ ਦੇ ਜਿਹੜਾ ਕੁਝ ਕਰ ਨਾ ਤੈਨੂੰ ਕੋਈ ਨਾ ਸ਼ਰਮ ਨਹੀਂ ਆਉਂਦੀ ਤੂੰ 1 ਲੱਖ 80 ਲੈ ਕੇ ਆ ਬੈਠਿਆ ਘਰੇ ਨਾ ਤੂੰ ਤੈਨੂੰ ਭੇਜਿਆ ਉਹਨੇ ਆ ਵੀ ਆਏ ਕਈ ਕਿਉਂ ਇਹ ਤਾਂ ਮੈਨੂੰ ਕਿਉਂ ਭੇਜਿਆ ਮੈਨੂੰ ਤਾਂ ਪਤਾ ਲੱਗਾ ਕਿ ਤੂੰ ਮੈਂ ਤਾਂ ਪਤਾ ਲੱਗਿਆ ਨਾਲੇ ਜੀਰੀ ਡੁੱਬੀ ਪਈਏ ਮਾੜਾ ਮੋਟਾ ਦੇਖ ਲੈ ਖੇਤ ਜਾ ਕੇ ਕਿੱਧਰ ਲਈ ਡੁੱਬ ਗਈ ਉਧਰ ਡੱਬਰਾਂ ਵਾਲੀ 3 ਕਿਲੇ ਓਡੇ ਸਾਰੇ ਡੁੱਬੇ ਪਏ ਨੇ ਲੱਖ ਲੱਖ ਪਾਣੀ ਫਿਰਦਾ ਮਰ ਬੇਲਾਂ ਵੀ ਲਾਈਆਂ ਦੀ ਕਦੂਨੀ ਉੱਥੇ ਉਹ ਬੇਲਾਂ ਖੜਨ ਗਈਆਂ ਤੇਰੀਆਂ ਉਹ ਫਿਰਦਿਆਂ ਨੇ ਮੱਛ ਮੰਗੂ ਤੇਰਦੀਆਂ ਦੇਖ ਲਈ ਜਾ ਕੇ ਅੱਛਾ ਯਾਰ ਆਹੋ ਮਾੜੀ ਮੋਟੀ ਸ਼ਰਮ ਕਰ ਲੈ ਕਹਿੰਦਾ ਸਾਰਾ ਕੁਝ ਓਡਾ ਲੋਨ-ਲੂਨ ਲਿਆ ਹੋਇਆ ਉਹਦੇ ਤੇ ਕੰਜਰ ਦਾ ਕੀ ਆ ਉਹਦੇ ਕੋਲ ਰੁਪਈਏ 1 ਲੱਖ 80 ਤੂੰ ਲੈ ਕੇ ਇੱਥੇ ਆ ਬੈਠਾ ਓਏ ਉਹਨੂੰ ਬੋਲਣ ਦਾ ਨਹੀਂ ਪਤਾ ਉਹਨੂੰ ਜਮੀ ਨਹੀਂ ਪਤਾ ਹੈਗਾ ਬੋਲਣ ਦਾ ਮਾੜਾ ਮੋਟਾ ਮਿੱਠਾ ਪੁਰਾ ਪੈਂਦਾ ਮੇਰੇ ਨਾਲ ਵੱਡੂ ਖਾਉ ਮੈਂ ਕਿੱਥੇ ਨਹੀਂ ਜਾਉ ਉਹ ਚੱਲ ਜਿਹੜਾ ਕੁਝ ਹੋਣਾ ਤੇਦਾ ਹੋ ਗਿਆ ਹੁਣ ਕਹਿੰਦਾ ਤੂੰ ਦਾ ਥੋੜਾ ਮੋਟਾ ਦੇਖ ਲੈ ਖੇਤ ਜਾ ਕੇ ਦੇਖਦਾ ਮੈਂ ਕੋਈ ਨਾ ਫਰ ਬਗ ਦੀ ਗੰਜਰ ਤੇ ਆ ਹੁਣਾ ਤੈਨੂੰ ਉਹਨੇ ਸਿਖਾ ਕੇ ਤਾਂ ਨਹੀਂ ਭੇਜਿਆ ਮੈਨੂੰ ਆ ਦੱਸ ਦੇ ਮੈਂ ਉਹਨੇ ਕਿਉਂ ਭੇਜਿਆ ਯਾਰ ਮੈਨੂੰ ਮੈਂ ਤਾਂ ਉੱਥੇ ਲੱਗਿਆ ਜਾਂਦਾ ਸੀ ਤੈਨੂੰ ਦੇਖ ਲੈ ਇੱਥੇ ਬੈਠੇ ਨੂੰ ਮੈਂ ਤਾਂ ਆ ਬੈਠਾ ਗੰਜਰ ਦਾ ਲੈ ਕੇ ਵੈਸੇ ਉਹ ਤਰਸਦਾ ਮੈਨੂੰ ਵੀ ਉਹਦਾ ਯਾਰ ਆਉਂਦਾਗਾ ਹੁਣ ਲੈ ਰੱਖਿਆ ਖਾਸਾ ਬੈਂਕ ਤੋਂ ਪੈਸੇ ਮੈਨੂੰ ਦੱਸ ਗੁਰੂ ਗੰਜਰ ਦੇ ਲਮਟਾ ਲਮਟਾ ਬਥਈਆਂ ਚੱਕੀ ਬੈਠਾ ਤੂੰ ਲੈ ਕੇ ਵੈਸ ਮੈਂ ਦਾ ਗਾਣੂ ਮੁਕਰਿਆ ਮੈਂ ਪੈਸੇ ਲੈ ਕੇ ਨਹੀਂ ਮੁਕਰਿਆ ਜੇ ਨਾ ਮੁਕਰਿਆ ਹੁੰਦਾ ਖੇਤ ਨਾ ਜਾਂਦਾ ਫਿਰ ਤੂੰ ਮੈਂ ਤੈਨੂੰ 35 ਦਿਖਾਉਦਾ ਸੀ ਮੈਂ 35 ਦਿਖਾਈ ਜੱਟ ਨੂੰ ਫਿਰ ਪਤਾ ਲੱਗਦਾ ਤੂੰ 35 ਬਗਜੀ ਗੰਜਰ ਦਾ ਖੇਤ ਕੋਈ ਨਾ ਮਾਪੀ ਕੇ ਦੇਖ ਲੂੰ ਕਰ ਲੂੰਗਾ ਲੈ ਮੈਂ ਗੱਲ ਕਰ ਲੂੰਗਾ ਲੈ ਨਹੀਂ ਬਗਜੀ ਅੱਜ ਚੰਗਾ ਚੰਗਾ ਠੀਕ ਐ ਤੇਰੇ ਪਾਪੇ ਕਰਕੇ ਮੈਂ ਉਹ ਕਰ ਲੈਣਾ ਕੰਮੀ ਵਾਲੇ ਤੈਨੂੰ ਦੱਸਾਂ ਮੈਂ ਓਏ ਬਗਜੀ ਤੂੰ ਕੋਈ ਨਾ ਵੀ ਚੱਲ 100 ਗੁੱਸੇ ਗਿੱਲੇ ਹੁੰਦੇ ਨੇ ਠੀਕ ਐ ਬਥੇਰਾ ਸਾਡਾ ਕਰਿਆ ਤੁਸੀਂ ਕੋਈ ਨਾ ਕੋਈ ਨਾ ਜੀ ਚੰਗਾ